ਮਲੋਜ ਬੋਲ ਰਿਹਾ ਜੀ ਜੀ ਪੀ ਚੁੱਪ ਕਰੋਗੇ ਥੋੜਾ ਪਿਛੇ ਥੋੜਾ ਪਿਛੇ ਆ ਯਾਰ ਆਵਾਜ਼ ਚੁੱਪ ਨਹੀਂ ਹੋਏਗਾ ਨਹੀਂ ਪੰਜਾਬ ਦੇ ਵਿੱਚ ਕੀ ਕਰਦੇ ਆ ਆਮ ਆਦਮੀ ਬਦਲਾਅ ਦਾ ਨਾਰਾ ਦੇ ਕੇ ਲਈ ਆਈ ਸੀ ਇਹਨਾਂ ਨੇ ਜਦ ਰਿੰਕੂ ਜਲੰਧਰ ਦੇ ਵਿੱਚ ਇਹਨਾਂ ਨੂੰ ਪਹਿਲਾਂ ਕਾਂਗਰਸ ਨੂੰ ਛੱਡ ਕੇ ਇਹਨਾਂ ਵਿੱਚ ਆਇਆ ਇਹ ਕਹਿੰਦੇ ਜੀ ਇਨਕਲਾਬੀ ਆ ਗਿਆ ਤੇ ਜਦੋਂ ਕਾਂਗਰਸ ਨੂੰ ਛੱਡ ਕੇ ਗਿਆ ਇਹਨਾਂ ਦੇ ਵਿੱਚ ਦਾ ਇਨਕਲਾਬੀ ਬਣ ਗਿਆ ਜੇ ਇਹਨਾਂ ਨੂੰ ਛੱਡ ਕੇ ਬੀਜੇਪੀ ਚ ਗਿਆ ਤਾਂ ਉਹ ਗਦਾਰ ਬਣ ਗਿਆ ਤੇ ਅੱਜ ਅਕਾਲੀ ਦਲ ਚੋਂ ਇੱਕ ਗਦਾਰ ਨੂੰ ਲੈ ਕੇ ਆਏ ਐ ਫੋਨ ਉਹ ਇਨਕਲਾਬੀ ਬਣ ਗਿਆ ਤੇ ਕੱਲ ਨੂੰ ਜਦੋਂ ਛੱਡੇਗਾ ਇਹਨਾਂ ਨੂੰ ਤਾਂ ਉਹ ਗਦਾਰ ਬਣ ਜਾਏਗਾ ਇੱਕ ਵਾਰ ਦੇੜੀ ਦੇ ਟੱਪਿਆ ਹੋਇਆ ਉਹਦਾ ਪਤਾ ਨਹੀਂ ਕਿੰਨੇ ਆ ਦੇੜੀਆਂ ਉਹਨੇ ਟੱਪੜੀਆਂ ਐ ਇਸ ਕਰਕੇ ਇਹਨਾਂ ਲੋਕਾਂ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ ਐ ਜਿਹੜੇ ਆਪ ਹੀ ਗਦਾਰੀਆਂ ਧੋਖੇ ਕਰਕੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਦੂਸਰੀ ਜਾਂਦੇ ਆ ਦੂਸਰੀ ਤੋਂ ਤੀਸਰੀ ਵਿੱਚ ਜਾਂਦੇ ਆ ਇਹਨਾਂ ਲੋਕਾਂ ਪਰ ਕਿਸ ਤਰ੍ਹਾਂ ਪੰਜਾਬ ਵਿਸ਼ਵਾਸ ਕਰ ਸਕਦਾ ਹੈ ਇਹ ਬਦਲਾਵ ਨਹੀਂ ਲਿਆ ਰਹੇ ਇਹ ਆਪਣੇ ਆਪ ਨੂੰ ਬਦਲ ਰਹੇ ਆ ਤੇ ਬਦਲ ਬਦਲ ਕੇ ਦੂਸਰੇ ਆਪਾਂ ਜਾਂਦੇ ਧੋਖੇ ਦਿੰਦੇ ਆ ਧੋਖੇ ਬਾਜ਼ਾਂ ਦੇ ਸਾਨੂੰ ਬਚਣਾ ਪੈਣਾ ਜਿਹਦੇ ਆਕਾ ਦੇਤੀਆ ਉਹ ਬਦਲਦੀਆਂ ਨਹੀਂ